ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਆ ਆਦਰਸ਼ ਨਗਰ ਜਗਦੀਪ ਸਿੰਘ ਦੇ ਘਰੇ, ਜੋ ਕਿ ਆਪਣੇ ਵੀਰ ਨੇ ਇਹ ਜਰਸੀ ਗਾਂ ਵੈੜ ਵਿਕਾਊ ਕਰਨੀ ਆ। ਚੰਗੇ ਥਣ ਲੇਵੇ ਦੀ ਆ, ਬਹੁਤ ਸੋਹਣੀ ਤਿਆਰ ਹੋਈ ਆ। ਦੇਖ ਸਕਦੇ ਹੋ ਥਣ ਜਮਾਂ ਪੂਰੇ ਵਿੱਥੀ ਤੇ ਲੱਗੇ ਹੋਏ ਆ ਤੇ ਬਸ ਤਕਰੀਬਨ ਇਹਨੇ ਲੈਣੇ ਆ ਜਮਾ ਦਿਨਾਂ ਤੇ ਆ ਸੂਣ ਚ, ਬਸ ਹੋ ਸਕਦਾ ਸਵੇਰ ਤੱਕ ਜਾਂ ਇੱਕ ਅੱਧਾ ਦਿਨ ਕੱਢ ਜੇ। ਤੇ ਬਾਕੀ ਜਾਣਕਾਰੀ ਲੈਣੇ ਆਪਾਂ ਜਗਦੀਪ ਤੋਂ। ਹਾਂ ਬਈ ਜਗਦੀਪ, ਬੋਲ ਫਿਰ।
ਹਾਂ ਬਈ, ਇਹ ਦੂਜਾ ਸੂਆ ਹੈਗਾ ਤੇ ਚੰਗੇ ਦੁੱਧ ਵਾਲੀ ਹੈਗੀ ਆ ਤੇ ਕੀ ਨਾਮ ਲੈਂਦੇ ਹੁੰਦੇ ਨੇ, ਡੰਗ ਦਿਹਾੜੀ ਖੜਦੀ ਆ ਬਸ ਨਾਲ।
ਠੀਕ ਹੈ।
ਹਾਂ, ਜਿਹੜਾ ਕਿ ਕਿਸੇ ਵੀਰ ਭਾਈ ਨੇ ਲੈਣੀ ਆ, ਉਹ ਮੇਰੇ ਨੰਬਰ ਤੇ ਸੰਪਰਕ ਕਰੇ।
ਹਾਂ, ਨੰਬਰ ਬੋਲ ਦੇ ਆਪਣਾ।
ਪੂਰਾ 700 ਪੂਰਾ 900 5707।
ਠੀਕ ਹੈ, ਇੱਕ ਵਾਰੀ ਹੋਰ ਨੰਬਰ ਹੋਰ ਬੋਲ ਦੇ।
ਪੂਰਾ 700 ਪੂਰਾ 900 5707।
ਠੀਕ ਹੈ, ਬਾਈ ਨੇ ਨੰਬਰ ਬੋਲਤਾ ਆਪਣਾ ਤੇ ਤਕਰੀਬਨ ਇਹ ਗਾਂ ਗੀ ਜੋ ਵਿਕਾਊ ਲਈ ਆ ਤੇ ਆਪਣਾ ਸੰਪਰਕ ਕਰ ਸਕਦੇ ਹੋ ਨਾ। ਠੀਕ, ਓਕੇ।